ਪੰਜਾਬ ਕਾਂਗਰਸ ਰਾਜਾ ਵੜਿੰਗ ਨੂੰ ਗ੍ਰਿਫਤਾਰੀ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ, ਜਿੱਥੇ ਕਿ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਹੁਣ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਉੱਥੇ ਹੀ ਪੰਜਾਬ ਕਾਂਗਰਸ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਦੇ ਵਿੱਚ ਹੋਰ ਵਾਧਾ ਹੋ ਗਿਆ ਤੇ ਪੰਜਾਬ ਐਸਸੀ ਕਮਿਸ਼ਨ ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਨੇ ਕਿ 8 ਦਿਨਾਂ ਦੇ ਅੰਦਰ ਅੰਦਰ ਰਾਜਾ ਵੜਿੰਗ ਨੂੰ ਗ੍ਰਿਫਤਾਰ ਕੀਤਾ ਜਾਏ। ਹਾਲਾਂਕਿ ਤਲਬ ਹੋਣ ਲਈ ਕਿਹਾ ਗਿਆ ਸੀਗਾ, ਉਸ ਤੋਂ ਪਹਿਲਾਂ ਉਹਨਾਂ ਦੇ ਵਕੀਲ ਜਿਹੜੇ ਕਿ ਪੰਜਾਬ ਐਸਸੀ ਕਮਿਸ਼ਨ ਤਲਬ ਹੁੰਦੇ ਨੇ ਤੇ ਉਸ ਤੋਂ ਬਾਅਦ ਕਿਹਾ ਗਿਆ ਸੀਗਾ ਕਿ ਠੀਕ ਹੈ ਕਿ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਤੋਂ ਬਾਅਦ ਉਹਨਾਂ ਨੂੰ ਇੱਥੇ ਆ ਕੇ ਆਪਣੀ ਹਾਜ਼ਰੀ ਜੋ ਵੀ ਸਪਸ਼ਟੀਕਰਨ ਉਹ ਦੇਣਾ ਪਏਗਾ। ਲੇਕਿਨ ਉਸ ਤੋਂ ਬਾਅਦ ਜਦੋਂ ਡੀਐਸਪੀ ਬੀਤੇ ਦਿਨ ਪਹੁੰਚਦੇ ਨੇ ਪੰਜਾਬ ਐਸਸੀ ਕਮਿਸ਼ਨ ਦੇ ਕੋਲ, ਤਾਂ ਉਸ ਸਮੇਂ ਇਹ ਹੁਕਮ ਜਾਰੀ ਹੁੰਦੇ ਨੇ, ਜੋ ਹੁਣ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਕਪੂਰਥਲਾ ਦੇ ਡੀਐਸਪੀ ਹੁਣਾਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੁਣਾਂ ਨੂੰ ਹੁਣ ਗ੍ਰਿਫਤਾਰ ਕਰਨ ਦੇ ਹੁਕਮ ਜਿਹੜੇ ਜਾਰੀ ਹੋ ਗਏ ਨੇ। ਤੁਹਾਨੂੰ ਆਪ ਸਭ ਨੂੰ ਯਾਦ ਹੋਏਗਾ ਕਿ ਕੁਝ ਦਿਨ ਪਹਿਲਾਂ ਜਿਹੜਾ ਇੱਕ ਬਿਆਨ ਰਾਜਾ ਵੜਿੰਗ ਹੁਣਾਂ ਵੱਲੋਂ ਦਿੱਤਾ ਗਿਆ ਸੀਗਾ ਸਾਬਕਾ ਕੇਂਦਰੀ ਮੰਤਰੀ ਬੂਟਾ ਸਿੰਘ ਹੁਣਾਂ ਨੂੰ ਲੈ ਕੇ, ਉਹਨਾਂ ਦੇ ਬਾਰੇ ਬਿਆਨ ਜੋ ਸਾਹਮਣੇ ਆਇਆ ਸੀਗਾ ਕਿ ਰੰਗ ਦਾ ਕਾਲਾ ਪੱਠੇ ਵੱਢਦਾ ਹੁੰਦਾ ਸੀ, ਕਿ ਕਾਂਗਰਸ ਨੇ ਉਹਨਾਂ ਨੂੰ ਕੇਂਦਰ ਵਿੱਚ ਮੰਤਰੀ ਬਣਾਇਆ। ਸੋ ਇਸ ਬਿਆਨ ਤੋਂ ਬਾਅਦ ਜਿਹੜਾ ਉਹ ਕਾਫੀ ਹਰ ਇੱਕ ਦੇ ਬਿਆਨ ਸਾਹਮਣੇ ਆਏ ਕਿ ਆਖਿਰਕਾਰ ਰਾਜਾ ਵੜਿੰਗ ਦੇ ਵੱਲੋਂ ਇਹੋ ਜਿਹੇ ਸ਼ਬਦ ਕਿਉਂ ਇਸਤੇਮਾਲ ਕੀਤੇ ਗਏ। ਉਸ ਤੋਂ ਬਾਅਦ ਪੰਜਾਬ ਐਸਸੀ ਕਮਿਸ਼ਨ ਦੀ ਗੱਲ ਕਰ ਲਈ ਤਾਂ ਉਹਨਾਂ ਦੇ ਵੱਲੋਂ ਲੈਟਰ ਦੇ ਕੇ ਕਿਹਾ ਗਿਆ ਕਿ ਤੁਸੀਂ ਸਾਨੂੰ ਆ ਕੇ ਮਿਲੋ, ਸਪਸ਼ਟੀਕਰਨ ਦਿਓ ਜਾਂ ਜੋ ਵੀ ਕਾਰਵਾਈ ਜਿਹੜੀ ਹੈ ਉਹ ਪੰਜਾਬ ਐਸਸੀ ਕਮਿਸ਼ਨ ਦੀ ਬਣਦੀ ਉਹ ਕਰੇਗੀ। ਲੇਕਿਨ ਹੁਣ ਜਿਹੜੀ ਤਾਜ਼ਾ ਅਪਡੇਟ ਲੈ ਕੇ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਐਸਸੀ ਕਮਿਸ਼ਨ ਦੇ ਵੱਲੋਂ ਹੁਕਮ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਤੇ ਕਪੂਰਥਲਾ ਦੇ ਡੀਐਸਪੀ ਨੂੰ ਹੁਕਮ ਜਾਰੀ ਕਰ ਦਿੱਤਾ ਕਿ 8 ਦਿਨਾਂ ਦੇ ਅੰਦਰ ਅੰਦਰ ਤੁਸੀਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਗ੍ਰਿਫਤਾਰ ਕਰੋ। ਸੋ ਗ੍ਰਿਫਤਾਰੀ ਦੇ ਜਿਹੜੇ ਹੁਕਮ ਹੁਣ ਕਿਤੇ ਨਾ ਕਿਤੇ ਜਾਰੀ ਹੋ ਗਏ ਨੇ ਤੇ ਕਦੋਂ ਵੀ ਜਿਹੜੀ ਹੈ ਉਹ ਰਾਜਾ ਵੜਿੰਗ ਨੂੰ ਪ੍ਰਸ਼ਾਸਨ ਜਿਹੜਾ ਗ੍ਰਿਫਤਾਰ ਕਰ ਸਕਦਾ ਹੈ, ਕਿਉਂਕਿ ਪੰਜਾਬ ਐਸਸੀ ਕਮਿਸ਼ਨ ਦੇ ਵੱਲੋਂ ਹੁਕਮ ਜਿਹੜੇ ਉਹ ਜਾਰੀ ਹੋ ਗਏ ਨੇ। ਬਿਆਨ ਜਦੋਂ ਸਾਹਮਣੇ ਆਇਆ ਸੀਗਾ ਬੂਟਾ ਸਿੰਘ ਨੂੰ ਲੈ ਕੇ, ਸਾਬਕਾ ਮੰਤਰੀ, ਸਾਬਕਾ ਕੇਂਦਰੀ ਮੰਤਰੀ ਬੂਟਾ ਸਿੰਘ ਹੁਣਾਂ ਲੈ ਕੇ ਬਿਆਨ ਇੱਕ ਸਾਹਮਣੇ ਆਇਆ ਸੀਗਾ ਤੇ ਉਸ ਬਿਆਨ ਤੋਂ ਬਾਅਦ ਬਹੁਤ ਸਾਰੇ ਹਰ ਇੱਕ ਦੇ ਵੱਲੋਂ ਕਿਹਾ ਗਿਆ ਕਿ ਆਖਿਰਕਾਰ ਜਿਹੜੇ ਮੰਤਰੀ ਹੁੰਦੇ, ਕੇਂਦਰੀ ਮੰਤਰੀ ਨੇ, ਆਪਣੇ ਅਹੁਦੇ ਤੋਂ ਵੀ ਵੱਡੇ ਨੇ, ਉਮਰ ਤੋਂ ਵੀ ਵੱਡੇ ਨੇ ਤੇ ਮਰਹੂਮ ਬੂਟਾ ਸਿੰਘ ਨੂੰ ਲੈ ਕੇ ਇੱਕ ਇਹੋ ਜਿਹਾ ਬਿਆਨ ਸਾਹਮਣੇ ਆਉਂਦਾ ਤੇ ਉਸ ਤੋਂ ਬਾਅਦ ਹਾਲਾਂਕਿ ਰਾਜਾ ਵੜਿੰਗ ਹੋਣਾ ਨੇ ਜਦੋਂ ਉਸ ਬਿਆਨ ਤੋਂ ਬਾਅਦ ਹਰ ਇੱਕ ਨੇ ਆਪਣੀ ਆਪਣੀ ਟਿੱਪਣੀ ਰੱਖੀ। ਰਾਜਾ ਵੜਿੰਗ ਦੇ ਵੱਲੋਂ ਮਾਫੀ ਦੀ ਜਿਹੜੀ ਇੱਕ ਵੀਡੀਓ ਉਹ ਵੀ ਸਾਹਮਣੇ ਆਈ ਸੀ, ਲੇਕਿਨ ਐਸਸੀ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਤਲਬ ਹੋਵੋਗੇ ਤੇ ਤਲਬ ਹੋਣ ਦੀ ਜਗ੍ਹਾ ਕੁਝ ਦਿਨ ਪਹਿਲਾਂ ਪੰਜਾਬ ਐਸਸੀ ਕਮਿਸ਼ਨ ਚੰਡੀਗੜ੍ਹ ਵਿਖੇ ਜੇ ਗੱਲ ਕਰ ਲਈਏ ਤੇ ਰਾਜਾ ਵੜਿੰਗ ਦੇ ਵਕੀਲ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਜਿਹੜੀ ਤਰਨ ਤਾਰਨ ਦੀ ਜ਼ਿਮਨੀ ਚੋਣਾਂ ਨੇ ਉਸ ਤੋਂ ਬਾਅਦ ਤਲਬ ਹੋਣਗੇ। ਫਿਰ ਡੀਐਸਪੀ ਆਉਂਦੇ ਨੇ, ਡੀਐਸਪੀ ਕੋਲ ਪੁੱਛਿਆ ਗਿਆ ਜਦੋਂ, ਕਿਉਂਕਿ ਕਪੂਰਥਲਾ ਦੇ ਵਿੱਚ ਰਾਜਾ ਮਾਫੀ ਚਾਹੁੰਦੇ ਹਾਂ, ਕਪੂਰਥਲਾ ਦੇ ਵਿੱਚ ਬੂਟਾ ਸਿੰਘ ਹੁਣਾਂ ਦੇ ਜਿਹੜੇ ਸੁਪੁੱਤਰ ਨੇ, ਉਹਨਾਂ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਸੀਗਾ, FIR ਦਰਜ ਹੋਈ ਸੀਗੀ ਤੇ ਉਸ ਦੇ ਬਿਹਾਫ ਤੇ ਕਿਹੜੀ ਕਿਹੜੀ ਕਾਰਵਾਈ ਹੋਈ ਅੱਗੇ, ਇਹ ਵੀ ਪੁੱਛਿਆ ਗਿਆ। ਤੇ ਜਦੋਂ DSP Kapurthala ਨੂੰ ਹੁਣ ਜਿਹੜੇ ਹੁਕਮ ਦਿੱਤੇ ਗਏ ਨੇ ਕਿ ਤੁਸੀਂ ਉਹਨਾਂ ਨੂੰ 8 ਦਿਨਾਂ ਦੇ ਅੰਦਰ ਅੰਦਰ ਜਿਹੜਾ ਉਹ ਗ੍ਰਿਫਤਾਰ ਕਰੋ, ਕਿਉਂਕਿ ਹੁਣ ਹੁਕਮ ਜਿਹੜੇ ਜਾਰੀ ਹੋ ਗਏ ਨੇ। ਸੋ ਇੱਥੋਂ ਦੇਖ ਸਕਦੇ ਹੋ ਕਿ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਜਿਹੜੀਆਂ ਹੁਣ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਗ੍ਰਿਫਤਾਰੀ ਦੇ ਹੁਕਮ ਜਿਹੜੇ ਹੁਣ ਇਸ ਸਮੇਂ ਉਹ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਸੋ ਪੰਜਾਬ ਐਸਸੀ ਕਮਿਸ਼ਨ ਨੇ ਜਦੋਂ ਇਹ ਹੁਕਮ ਜਾਰੀ ਹੁੰਦਾ, ਗ੍ਰਿਫਤਾਰੀ ਦਾ ਹੁਕਮ ਜਾਰੀ ਹੁੰਦਾ, ਲੇਕਿਨ ਆਖਿਰਕਾਰ ਰਾਜਾ ਵੜਿੰਗ ਦਾ ਪ੍ਰਤੀਕਰਮ ਹਾਲ ਤੱਕ ਕੋਈ ਸਾਹਮਣੇ ਨਹੀਂ ਆਇਆ, ਪੰਜਾਬ ਕਾਂਗਰਸ ਦਾ ਹਾਲ ਤੱਕ ਕੋਈ ਪ੍ਰਤੀਕਰਮ ਸਾਹਮਣੇ ਨਹੀਂ ਆਇਆ। ਸੋ ਹੁਣ ਆਖਿਰਕਾਰ ਇਸ ਖਬਰ ਤੋਂ ਬਾਅਦ ਜਦੋਂ ਇਹ ਹੁਕਮ ਜਾਰੀ ਹੁੰਦੇ ਨੇ, ਜਦੋਂ ਪੰਜਾਬ ਐਸਸੀ ਕਮਿਸ਼ਨ ਦੇ ਵੱਲੋਂ ਇਹ ਹੁਕਮ ਜਾਰੀ ਹੁੰਦਾ ਹੈ ਕਿ ਰਾਜਾ ਵੜਿੰਗ ਨੂੰ, ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਗ੍ਰਿਫਤਾਰੀ ਕੀਤਾ ਜਾਏ, ਉਸ ਤੋਂ ਬਾਅਦ ਰਾਜਾ ਵੜਿੰਗ ਦਾ ਕਿਹੜਾ ਪ੍ਰਤੀਕਰਮ ਆਉਂਦਾ, ਉਹ ਵੀ ਤੁਹਾਡੇ ਤੱਕ ਪੇਸ਼ ਕਰਦੇ ਰਹਾਂਗੇ, ਕਿਉਂਕਿ ਜੋ ਜੋ ਜਾਂਚ ਜਿਹੜੀ ਹੋਏਗੀ, ਅੱਗੇ ਜੋ ਵੀ ਕਦਮ ਹੋਏਗਾ, ਤੁਹਾਡੇ ਤੱਕ ਸਾਂਝੀ ਕਰਦੇ ਰਹਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਖਬਰ ਬਾਬਤ ਤੁਹਾਡਾ ਕੀ ਕਹਿਣਾ ਹੈ, ਤੁਹਾਡਾ ਕੀ ਵਿਚਾਰ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।